ਤੇ ਮੁਖਤਾਰ, ਇਹ ਵੀਰ ਦਾ ਕੰਮ ਹੋ ਜਾਊਗਾ। ਆ ਦੁਕਾਨ ਤੇ ਕੋਈ ਵੱਟਾ ਸਾਫ਼ ਕਰ ਲੋ, ਕੋਈ ਚੀਜ਼ ਟਿਕਾ ਲੋ। ਤੂੰ ਤੇ ਤੂੰ ਤੇ ਇੰਜ ਖਲੋਤਾ ਹੈਗਾ ਵੀ ਜਿੱਦਾਂ ਤੂੰ ਨਾ ਪ੍ਰਾਹੁਣਾ ਆਇਆ ਨਾ।
ਪ੍ਰਧਾਨ ਸਾਹਿਬ ਜੀ, ਪ੍ਰਧਾਨ ਜੀ, ਜਿੰਨਾ ਕੰਮ ਦੱਸ ਕੇ ਉਹਨੇ ਕਰਨ ਦੇ ਆ।
ਉਹ ਤੋਂ ਵੱਧ ਨਹੀਂ ਕਰਨਾ ਕਿ ਦਿਹਾੜੀ ਦਾ ਇਹ ਦੁਕਾਨ ਚੱਲੂਗੀ ਕਿੱਦਾਂ?
ਨਹੀਂ, ਵਾਅਦੇ ਕਰ ਦਿੰਦੇ ਜੀ। ਇਹਦਾ ਟਾਈਮ ਪਾਸ ਕਰੀਦਾ ਭਾਈ।
ਟਾਈਮ ਪਾਸ ਨਹੀਂ ਕਰਨਾ ਵੀਰ ਜੀ, ਗਾਹਕ ਜੋੜੋ। ਮੇਰਾ ਬਾਹਰ ਅੰਦਰ ਦਾ ਕੰਮ ਰਹਿੰਦਾ ਆ, ਮੈਂ ਥੋੜਾ ਇੱਥੇ ਦੁਕਾਨ ਤੇ ਬੈਠੇ ਰਹਿਣਾ। ਹਾਂ, ਤੇ ਇਹ ਡੋਨ ਵਟਾ ਬਣ ਕੇ ਲਾਗੇ ਨਾ ਖਲੋਤਾ ਰਿਹਾ ਕਰ, ਉੱਥੇ ਕੰਮ ਕਰ ਦੁਕਾਨ ਦਾ।
ਨਹੀਂ ਨਹੀਂ, ਕਰ ਲੈਣੀ ਕਰ।
ਹੋਗਾ ਖਾਣ ਤੇ ਤੁਹਾਨੂੰ ਧੱਕ ਰੱਖਿਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਆਏ ਆ ਆਪਣੇ ਵੀਰ ਭੂਸ਼ਣ ਦੀ ਹੱਟੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਹਿਬ ਜੀ, ਕਿਹੜਾ ਕਿਹੜਾ ਸਮਾਨ ਰੱਖਿਆ ਦੁਕਾਨ 'ਚ?
ਸਾਡੇ ਕੋਲ ਟੀ-ਸ਼ਰਟਾਂ ਹੋ ਗਈਆਂ, ਨਿੱਕਰਾਂ ਹੋ ਗਈਆਂ, ਲੋਵਰ ਹੋ ਗਏ, ਜੀਨ ਦੀਆਂ ਪੈਂਟਾਂ ਹੋ ਗਈਆਂ, ਇਸ ਤਰ੍ਹਾਂ ਐਨਕਾਂ ਹੋ ਗਈਆਂ, ਰੁਮਾਲ ਹੋ ਗਏ, ਘੜੀ ਹੋ ਗਈ, ਹਰ ਚੀਜ਼ ਮਤਲਬ ਕਿ ਸਾਡੇ ਕੋਲ ਅਵੇਲੇਬਲ ਹੈ ਜੀ।
ਯਾਨੀ ਕਿ ਭੂਸ਼ਣ ਦੀ ਹੱਟੀ।
ਹਾਂਜੀ ਸਰ, ਸ਼ਹਿਰ ਜਾਣ ਦੀ ਲੋੜ ਹੀ ਨਹੀਂ ਜੀ ਕਿਸੇ ਨੂੰ।
ਵਾਹ ਜੀ ਵਾਹ। ਇਹ ਰੋਡ ਕਿਹੜਾ ਪੈਂਦਾ ਭੂਸ਼ਣ ਜੀ?
ਜੀ ਇਹ ਬੱਜੂਮਾਨ ਰੋਡ, ਅੱਡਾ ਜੈਂਤੀਪੁਰ ਪੈਂਦਾ ਜੀ। ਮੇਨ ਹਾਈਵੇ ਅੰਮ੍ਰਿਤਸਰ ਤੋਂ ਬਟਾਲਾ ਰੋਡ, ਇਹ ਮੇਨ ਦੇ ਉੱਪਰ ਹੀ ਪੈਂਦਾ ਜੀ ਜੈਂਤੀਪੁਰ ਅੱਡਾ।
ਯਾਨੀ ਕਿ ਬਟਾਲੇ ਜਾਣ ਦੀ ਲੋੜ ਨਹੀਂ ਹੈਗੀ?
ਬਿਲਕੁਲ ਨਹੀਂ ਜੀ, ਬਟਾਲਾ ਇੱਥੋਂ ਦਸ ਕਿਲੋਮੀਟਰ ਦੂਰ ਹੈ, ਗਿਆਰਾਂ ਕਿਲੋਮੀਟਰ। ਤੇਲ ਫੂਕਣ ਦੀ ਲੋੜ ਨਹੀਂ ਹੈ ਜੀ, ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਬਟਾਲੇ ਦੇ ਰੇਟ ਤੇ ਹੀ ਸਾਡੇ ਕੋਲੋਂ ਟੀ-ਸ਼ਰਟਾਂ, ਨਿੱਕਰਾਂ, ਪਜਾਮੇ ਤੁਹਾਨੂੰ ਇੱਥੇ ਹੀ ਮਿਲ ਜਾਣਗੇ ਜੀ।
ਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਜੈਂਤੀਪੁਰ ਦੇ ਲਾਗਲੇ ਪਿੰਡ ਵਾਲੇ ਜਿੰਨੇ ਵੀ ਸਾਡੇ ਵੀਰ ਆ, ਸਾਡੇ ਦੋਸਤ ਮਿੱਤਰ ਆ, ਉਹ ਸਾਰੇ ਆਉਣ।
ਹਾਂਜੀ
ਭੂਸ਼ਣ ਦੀ।
ਹਾਂਜੀ ਸਰ, ਸੇਵਾ ਦਾ ਮੌਕਾ ਦੇਣ ਸਾਨੂੰ ਵੀ ਇੱਕ ਵਾਰੀ।
ਹਾਂ, ਤੇ ਦੋਸਤੋ ਧਿਆਨ ਰੱਖਣਾ, ਭੂਸ਼ਣ ਦੀ ਹੱਟੀ, ਬੱਜੂਮਣ ਰੋਡ ਤੇ ਜੈਂਤੀਪੁਰਾ ਅੱਡਾ। ਹੋਰ ਜੀ ਤੁਸੀਂ ਸੁਣਾਓ ਪਾ ਪੱਲੂ, ਕਿਵੇਂ, ਠੀਕ ਠਾਕ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਵਧੀਆ, ਠੀਕ ਹੈ।
ਖੁਸ਼ ਆਨੰਦ ਆ?
ਹਾਂ, ਖੁਸ਼ ਖੁਸ਼।
ਪੈਗ ਸ਼ੈਗ ਦਾ ਕਿੱਦਾਂ ਚੱਲਦਾ?
ਠੀਕ ਹੈ, ਚੱਲਦਾ।
ਪ੍ਰਧਾਨ ਜੀ, ਆਹ ਚੀਜ਼ ਦਿਓ ਸਾਨੂੰ।
ਇਹ ਦੇਣੀ ਲੈਣੀ ਜੇ?
ਹਾਂਜੀ ਪ੍ਰਧਾਨ ਜੀ।
ਕਿੰਨੇ ਲੈਣੇ ਜੀ?
ਦੇ ਦਿਓ, ਇੱਕ ਦੇ ਦਿਓ, ਦੋ ਦੇ ਦਿਓ।
ਉਹ ਤੁਸੀਂ ਤਿੰਨੇ ਲੈ ਲਓ।
ਨਹੀਂ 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 ਨਹੀਂ, ਦੋ ਹੀ ਬੜੇ ਪ੍ਰਧਾਨ ਜੀ, ਦੋ ਹੀ ਬੜੇ ਆ।
ਹਾਂ, ਦੋ ਹੀ ਬੜੇ ਆ।
ਮੁੜ ਕੇ ਤਵਾ ਬੜਾ ਲਾਉਂਦੇ ਤੁਸੀਂ।
ਨਹੀਂ ਤਾਂ ਆ ਲਓ, ਲੈ ਲਓ।
ਲਓ ਲਓ।
ਉਹ ਪੈਸੇ ਰਹਿਣ ਦੇ ਯਾਰ, ਪੈ ਉਹ
ਉਹ ਨਹੀਂ ਪ੍ਰਧਾਨ ਜੀ, ਤੁਸੀਂ ਮੁੜ ਕੇ ਤਵਾ ਬੜਾ ਲਾਉਂਦੇ ਜੋ। ਨਹੀਂ ਨਹੀਂ ਨਹੀਂ, ਉਹ ਨਹੀਂ ਪ੍ਰਧਾਨ ਜੀ, ਦਸਾਂ ਪੰਜਾਂ ਦੀ ਚੀਜ਼ ਐਵੇਂ ਮੁੜ ਕੇ ਗੱਲ ਤਵਾ ਲਾਉਣ ਵਾਲੀ ਹੋ ਜਾਂਦੀ ਆ।
ਉਹ ਗੁਰੂਆ ਪੈਸੇ ਦੀ ਗੱਲ ਹੀ।
ਇਦਾਂ ਨਹੀਂ ਚੰਗੇ ਲੱਗੀਦਾ।
ਚੱਲ ਤੇਰੀ ਮਰਜ਼ੀ ਹੈ ਵੀਰ।
ਬਸ ਬਸ ਵੀਰ ਜੀ, ਬਸ। ਉਹ ਮੁੜ ਕੇ ਤੁਸੀਂ ਤਵਾ ਬੜਾ ਲਾ ਦਿੰਦੇ ਜੋ ਸਾਡਾ।
ਚੱਲ ਕੋਈ ਗੱਲ ਨਹੀਂ ਵੀਰ, ਜਿਵੇਂ ਤੈਨੂੰ ਸਾਰਾ ਧਿਆਨ ਹੁੰਦਾ ਮੁਫਤ ਤੇ ਖਾਣ ਤੇ ਹੈਂ, ਮੁੜ ਕਿਤੇ ਤਵਾ ਲਾਉਂਦੇ ਆ।
ਓਕੇ ਓਕੇ ਭਾਜੀ।
ਇੱਥੇ ਜਿਹੜਾ ਆਉਂਦਾ ਕੋਈ ਇੱਥੇ ਅੰਗੂਰ ਖਾ ਗਿਆ, ਕੋਈ ਸੇਬ ਖਾ ਗਿਆ, ਗੱਲਾਂ ਮਾਰਦੇ ਫਿਰਦੇ ਆ, ਮੁਫਤ ਖਾਂਦੇ ਆ।
ਹੋਰ ਪ੍ਰਧਾਨ ਜੀ, ਕੀ ਹਾਲ ਜੇ?
ਵਧੀਆ ਵਧੀਆ, ਹੋਰ ਤੁਸੀਂ ਸੁਣਾਓ ਵੀਰ ਕਿਵੇਂ?
ਵਧੀਆ, ਕੰਮ ਕਾਰ ਕਿੱਦਾਂ?
ਸਾਡਾ ਵਧੀਆ, ਤੂੰ ਸੁਣਾ।
ਵਧੀਆ ਵਧੀਆ ਮਹਾਰਾਜ।
ਚਾ ਕੇਲੇ ਲੈਣੇ ਆ?
ਚੇਲੇ ਕਿੱਦਾਂ?
ਲੈ ਲਾਂਗੇ ਮਹਾਰਾਜ, ਕੇਲੇ ਲੈਣ ਆਏ ਆ ਤੇ ਕੇਲੇ ਖੜਾਂਗੇ।
ਚੱਲ ਕੋਈ ਗੱਲ ਨਹੀਂ, ਖਲੋਇਆ ਦਸ ਮਿੰਟ ਦੇਨੇ ਕੇਲੇ।
ਠੀਕ ਹੈ ਜੀ, ਖਲੋ ਜਾਂਦੇ ਮਹਾਰਾਜ, ਮਾਰ ਲੈਂਦੇ ਆ।
ਮਾਰ ਗੱਪਸ਼ਪ ਪਾ ਭੱਲੂ ਦੇ ਨਾਲ।
ਠੀਕ ਹੈ ਭਾਜੀ, ਠੀਕ ਹੈ ਮਹਾਰਾਜ, ਖਲੋ ਜਾਂਦੇ।
ਹਾਂ, ਤੂੰ ਕੰਮ ਕਰ ਲਿਆ ਸਾਰਾ?
ਹਾਂਜੀ, ਕਰ ਲਿਆ ਜੀ।
ਤੂੰ ਤਾਂ ਮੇਰੇ ਲੱਗੇ ਐ ਖਲੋਤਾ, ਤੂੰ ਤਾਂ ਜਿਹਦਾ ਬਰਾਬਰ ਦਾ ਤੂੰ ਹੁਣਾ ਆਪਣਾ ਕੋਈ ਥਾਣੇਦਾਰ ਲੱਗਾ ਨਾ।
ਨਹੀਂ, ਇਹ ਕਰ ਲੈਂਦੇ ਕੰਮ।
ਕੰਮ ਕਰ ਕੰਮ ਮੁਖਤਾਰ, ਇਦਾਂ ਕੰਮ ਨਹੀਂ ਚੱਲਣੇ ਹੈਗੇ। ਹੱਦ ਹੋ ਗਈ ਬਈ ਯਾਰ ਤੁਹਾਡੀ।
ਚੰਨ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਮਾਲਕੋ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ। ਇੱਧਰ ਹੋ ਕੇ ਮਾੜਾ ਜਿਹਾ ਖਲੋ। ਹਾਂ, ਇੱਧਰ ਖਲੋ। ਹਾਂ, ਅਸੀਂ ਦਰਸ਼ਨ ਤਾਂ ਕਰ ਲਈਏ।
ਲਓ ਜੀ ਲਓ, ਹੋਰ ਸੁਣਾਓ? ਮੈਂ ਕਿਹਾ ਪੂਰੇ ਚੰਨ ਚਮਕਦੇ ਨੇ ਜੀ।
ਹੋ
ਆਹਾ ਹਾ, ਮਿੱਠੇ ਬੜੇ ਆ।
ਮੈਂ ਕਹਿਣ ਡਿਆ ਕਿਤੇ ਲੂੰਬੜੀ ਨੂੰ ਖੱਟੇ ਵੀ ਕਹਿ ਦਿਆ ਕਰ,
ਇਹ ਕਿਰਪਾ ਤੁਹਾਡੀ, ਕਿਰਪਾ ਹੈ।
ਜਦੋਂ ਆਉਣਾ ਉਰੇ ਚੁੰਝ ਮਾਰ ਜਾਂਦਾ ਯਾਰ। ਵੀਰ ਜੀ ਮਹਿੰਗਾਈ ਬੜੀ ਹੈਗੀ ਆ, ਐਦਾਂ ਨਹੀਂ ਕਰੀਦਾ ਹੈਗਾ ਦੁਕਾਨਦਾਰ।
ਉਹ ਮੈਂ ਟੈਨਸ਼ਨ ਨਹੀਂ ਮਾਲਕੋ, ਕਿਰਪਾ ਤੁਹਾਡੀ, ਕਿਰਪਾ ਤੁਹਾਡੇ ਵੱਲ ਹੀ ਆਏ ਆ।
ਹੋਰ ਸੁਣਾ ਕਿਵੇਂ ਆ
ਵਧੀਆ ਵਧੀਆ, ਸੇ ਬੜੇ ਲਾ ਰੱਖੇ ਆ।
ਵੀਰ? ਇੱਧਰ ਹੋ ਕੇ ਖਲੋ।
ਨਹੀਂ ਨਹੀਂ, ਉਦਾਂ ਲੈ ਜਾਣਾ ਹੀ
ਲੈ ਜਾਣੇ ਦੱਸ, ਇੱਥੇ ਮੈਂ ਲੰਗਰ ਤੇ ਚੁੱਕ ਕੇ ਲਿਆਂਦੇ ਆ ਵੀ ਇੱਥੇ ਹੋਲੇ ਮੁਹੱਲੇ ਦਾ ਲੰਗਰ ਚੱਲਣ ਡਿਆ ਕਿ ਮੈਂ ਇੱਥੋਂ ਸੇਬ
ਹਾਂ ਭਰਾ, ਉੱਥੇ ਦਾ ਆਉਣਾ
ਉਹ ਮੈਂ ਮੈਂ ਕਿਹਾ ਜੀ
ਲਿਆਂਦੇ?
ਗੱਲ ਤਾਂ ਸਹੀ ਭਾਈ ਜੀ।
ਕਰਦੀ ਮੰਗਾਓ ਹਾਂ, ਚੀਰੀ ਪਾਓ ਹਾਂ ਭੁੱਖ ਜੀ।
ਕਿਉਂ ਹਸਪਤਾਲੋਂ ਛੁੱਟੀ ਮਿਲੀ ਆ?
ਉਹ ਮੈਂ ਸਵਾਦ ਬੜੇ ਲੱਗਣਗੇ, ਇਕੱਠੇ ਖਾਣੇ ਆ।
ਨਹੀਂ, ਮੈਂ ਕਿਹਾ ਸ਼ਾਇਦ ਡਾਕਟਰ ਨੇ ਕਿਹਾ ਹੋਣਾ ਨਾ ਵੀ ਭਾਈ ਫਲ ਫਰੂਟ ਖਾਣਾ ਹੈਗਾ। ਯਾਰ ਕੋਈ ਬੋਣੀ ਬਾਣੀ ਕਰਾ ਲਿਆ ਕਰੋ ਪਹਿਲੋਂ
ਉਹ ਲੈ, ਤੁਹਾਡੇ ਹੁੰਦਿਆਂ ਬੋਣੀ ਦੀ ਕਿਹੜੀ ਲੋੜ ਆ ਜੀ।
ਯਾਰ, ਕੋਈ ਹਾਲ ਨਹੀਂ ਤੁਹਾਡਾ ਵੀ ਹੈਗਾ।
ਪਾਣ ਵਾਲੀ ਟੋਫੀ ਹੈ ਨਹੀਂ?
ਠੀਕ ਠਾਕ।
ਹੈਂ
ਪਾਣ ਵਾਲੀ ਟੋਫੀ ਹੈ ਨਹੀਂ?
ਵੀਰ ਜੀ, ਟੋਫੀਆਂ ਸਾਰੀਆਂ ਹੈਗੀਆਂ, ਆਪਣੇ ਕੋਲ ਪੈਸੇ ਹੈਗੇ ਆ?
ਲੈ, ਪੈਸੇ ਦਾ ਕਿਹੜਾ ਘਾਟ ਆ ਜੀ।
ਉਹ ਛੱਡ ਦੇ ਛੱਡ ਦੇ, ਖਾਣਾ ਆਧਾਰ ਤੇ ਬਣਾ ਵਿਚਕਾਰ।
ਆਪਣਾ ਆ ਜੂਸ ਹੀ ਕਢਾਵਾਂ ਦੋ ਗਲਾਸ।
ਆ ਮੈਨੂੰ ਨਬਜ ਵਿਖਾ।
ਹੋਰ ਚੰਦ ਸਾਹਿਬ, ਨਵਜ ਓਕੇ ਆ?
ਹਾਂ, ਆ ਬਾਂਹ ਵਿਖਾ। ਮੈਂ ਮੈਂ ਸ਼ਾਇਦ ਬਲੱਡ ਘਟਿਆ।
ਓਕੇ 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 ਨਵਜ।
ਗੱਲਾਂ ਮਾਰਦਾ ਫਿਰਦਾ।
ਉਹ ਮੈਂ ਦਰਅਸਲ ਚੰਦ ਸਾਹਿਬ ਤੁਸੀਂ ਤੇ ਕਰ ਗਏ ਗੁੱਸਾ, ਮੈਂ ਤੁਹਾਡੀ ਇੰਟਰਵਿਊ ਲੈਣ ਆਇਆ।
ਇੱਧਰ ਨੂੰ ਵੇਖ, ਕੈਮਰੇ ਵੱਲ ਨੂੰ ਵੇਖ।
ਹਾਂ
ਇੰਟਰਵਿਊ ਲੈਣ ਆਇਆ, ਪਹਿਲਾਂ ਕਿਉਂ ਨਹੀਂ ਦੱਸਿਆ?
ਹਾਂਜੀ,
ਨਾਰਮਲ ਫਲੋ ਗੱਲਾਂ।
ਬਸ ਇਦਾਂ ਹੀ ਹੈ ਤੁਹਾਡੇ ਨਾਲ, ਤੁਹਾਨੂੰ ਪਤਾ ਹਾਸਾ ਖੇਡਾ ਚੱਲਦਾ ਰਹਿੰਦਾ।
ਚਾਹ ਚਾਹ ਮੰਗਾਈਏ ਚਾਹ?
ਵਧੀਆ ਵੱਡੇ ਪੈਗ ਹੁਣ।
ਚਾਹ ਨਹੀਂ, ਕੋਈ ਨਹੀਂ, ਇੰਟਰਵਿਊ ਕਰ ਲਈਏ ਫਿਰ ਪੀਨੇ ਚਾਹ, ਨਾਲ ਖਾਵਾਂਗੇ
ਹੈਂ? ਹਾਂ,
ਕੰਮ ਕੁੰਮ ਪ੍ਰਧਾਨ ਨਾ, ਕੰਮ ਕੁੰਮ ਕੋਈ ਤਾਂ ਹੈਗਾ ਤਾਂ ਦੱਸੀ।
ਕੁਝ, ਟਿੱਕੀ ਸ਼ਿੱਕੀ ਮੰਗਾ ਲਿਓ,
ਇੱਕ ਮਿੰਟ ਵੀਰ, ਗੱਲ ਕਰ ਲੈਂਦੇ ਹੋ, ਬੰਦਾ ਇੰਟਰਵਿਊ ਲੈਣ ਆਇਆ, ਦੋ ਮਿੰਟ ਚ।
ਹਾਂਜੀ ਹਾਂਜੀ। ਅੱਛਾ ਜੀ, ਇੰਟਰਵਿਊ ਦੇ ਦੇ।
ਹਾਂ, ਉਹ ਚਾਹ ਚੂ ਮੰਗਾ ਲਈਏ, ਕੋਈ ਟਿੱਕੀ ਸਮੋਸਾ
ਬਾਅਦ ਚ ਪੀਨੇ, ਪਹਿਲਾਂ ਤੁਹਾਡੀ ਇੰਟਰਵਿਊ ਕਰ ਲਈਏ।
ਕਰ ਲੈ ਇੰਟਰਵਿਊ। ਗੁਰੂਆ ਤੈਨੂੰ ਭੁੱਲ ਲਿਆ ਸਾਡੀ।
ਮੈਂ ਕਿਹਾ ਪੂਰਾ ਨਾਂ ਚਮਕ ਰਿਹਾ ਤੁਹਾਡਾ, ਤੁਸੀਂ ਸਾਰੇ ਪਾਸੇ ਚੰਨ ਦੀ ਲੋ ਕੀਤੀ ਚੰਨ ਦੀ।
ਆ ਮੋਬਾਈਲ ਫੜਾਈ ਯਾਰ, ਇੱਕ ਮਿੰਟ ਪਹਿਲਾਂ ਮੂੰਹ ਤੇ ਵੇਖ ਲਈਏ, ਕੋਈ ਚਿਹਰਾ ਚੂਰਾ ਤੇ ਵੇਖ ਲਈਏ।
ਵੇਖੋ ਵੇਖੋ ਮਹਾਰਾਜ, ਵੇਖਣਾ ਕਿਉਂ ਨਹੀਂ।
ਐ ਕਰ ਲੋ ਇੱਕ ਵਾਰੀ, ਐ ਪੇਜ ਸਿੱਧੇ ਕਰ ਲੋ ਪੇਜ, ਅਖਬਾਰ ਚ ਲਾਉਣੀ ਅਖਬਾਰ ਚ।
ਲੈ ਜਾ।
ਚੰਗੀ ਤਰ੍ਹਾਂ ਦੋ ਦੋ ਇੰਟਰਵਿਊ ਪ੍ਰਧਾਨ ਜੀ, ਦੋ।
ਹਾਂ,
ਮੈਂ ਕਿਹਾ ਮਾਸ਼ਾਅੱਲਾ।
ਹੋਰ ਕੀ ਪੁੱਛਣਾ ਈ ਭਰਾ?
ਪੁੱਛਣਾ ਜੀ ਬਸ ਅੱਜ ਕੱਲ ਚੜ੍ਹਤਾ ਨੇ। ਵੇਖੋ ਜੀ, ਅਸੀਂ ਵੀ ਸੋਚੀ ਪਏ ਆ, ਇੱਕ ਨਿੱਕੇ ਜਿਹੇ ਕੰਮ ਤੋਂ ਚੱਲੇ ਸੀ ਤੇ ਅੱਜ ਕੱਲ ਤੁਹਾਡੀਆਂ ਪੂਰੀਆਂ ਚੜ੍ਹਤਾਂ ਨੇ, ਸਾਰੇ ਪਾਸੇ ਨਾਂ ਚੱਲ ਰਿਹਾ ਤੁਹਾਡਾ।
ਤੇ ਵੀਰ ਮੇਰਿਆ, ਇਹ ਤਾਂ ਗੱਲਾਂ ਗਈਆਂ ਖਵਾਉਣ ਪਿਆਉਣ ਦੀਆਂ। ਪੈਗ ਵਾਲੇ ਨੂੰ ਪੈਗ ਪਿਆ ਦੇਈਦਾ, ਚਾਹ ਵਾਲੇ ਨੂੰ ਚਾਹ ਪਿਆ ਦੇਈਦੀ ਆ, ਆਉਣਾ ਜਾਣਾ ਦੁਕਾਨ ਤੇ ਲੱਗਾ ਰਹਿੰਦਾ, ਫਿਰ ਜਾ ਕੇ ਕਰੇ ਪ੍ਰਧਾਨ ਬਣੇ ਆ।
ਪਰ ਤੁਸੀਂ ਮਿਹਨਤ ਬੜੀ ਕੀਤੀ ਆ, ਕੋਈ ਜ਼ਾਹਰ ਨਹੀਂ ਕਰ ਸਕਦਾ ਜੀ ਚੰਦ ਸਾਹਿਬ ਦਾ ਕੰਮ। ਸੱਜਣ ਮਿੱਤਰ ਤੁਹਾਡੇ ਖੜੇ ਰਹਿੰਦੇ ਤੁਹਾਡੇ ਕੋਲ ਹੈ।
ਇਹ ਰਹਿੰਦੇ ਨਾਲ ਹੀ ਰਹਿੰਦੇ, ਇਹ ਵੀ ਇਹ ਵੀ ਸਾਰੇ ਖਾਣ ਦੇ ਯਾਰ ਕੇ ਦੁਕਾਨ ਜਾ ਕੇ ਬੈਠੇ ਰਹਿੰਦੇ ਆ।
ਚਲੋ ਵਧੀਆ।
ਹੋਰ ਇਹਨਾਂ ਕੀ ਕਰਨਾ ਹੈਗਾ? ਹਾਂ ਹਾਂ,
ਤੁਸੀਂ ਬਹੁਤ ਬੰਦੇ ਖਰਾਬ ਜੇ। ਅੱਛਾ ਅੱਛਾ, ਤੁਹਾਡੀ ਚੜ੍ਹਤ ਆ। ਤੇ ਮੈਂ ਦਰਅਸਲ ਇੰਟਰਵਿਊ ਲੈਣੀ ਚਾਹੁੰਦਾ ਆ ਕਿ ਤੁਸੀਂ ਇਹ ਆਪਣੀ ਪ੍ਰਧਾਨਗੀ ਦਾ ਸਫ਼ਰ ਇਹ ਛੋਟੀ ਦੁਕਾਨ ਤੋਂ ਕਿੱਦਾਂ ਕੀਤਾ?
ਦੁਕਾਨ ਤੇ ਵੇਖੋ ਵੀ ਵੀਰ ਮੇਰਾ, ਵੀ ਕੋਈ ਸੱਜਣ ਮਿੱਤਰ ਜਦੋਂ ਵੀ ਕੋਈ ਆਉਂਦਾ ਨਾ, ਉਹਨੂੰ ਚਾਹ ਪਾਣੀ ਪਿਆਈਦਾ ਆ, ਹੈਂ, ਪਰਿਵਾਰਾਂ ਦੀਆਂ ਗੱਲਾਂ ਬਾਤਾਂ ਪੁੱਛੀ ਦੀਆਂ। ਜੇ ਕੋਈ ਮਾੜਾ ਮੋਟਾ ਕਿਸੇ ਨਾਲ ਲੜਾਈ ਝਗੜਾ ਹੋਵੇ, ਉਹ ਜਾ ਕੇ ਥੋੜ੍ਹਾ ਜਿਹਾ ਪਹਿਲਾਂ ਤੋਂ ਉਹਨੂੰ ਕਰ ਦਈਦਾ ਵੱਡਾ, ਮੁੜ ਕੇ ਫੈਸਲਾ ਕਰਾਈਦਾ। ਤੇ ਜਦੋਂ ਫੈਸਲਾ ਕਰਾਈਦਾ ਫਿਰ ਸਾਰੇ ਕਹਿੰਦੇ ਵੀ ਪ੍ਰਧਾਨ ਸਾਹਿਬ ਨੇ ਫੈਸਲਾ ਕਰਾਇਆ ਜੀ, ਪ੍ਰਧਾਨ ਸਾਹਿਬ ਨੇ ਫੈਸਲਾ ਕਰਾਇਆ।
ਮਤਲਬ ਕਹਿ ਲਈਏ ਕਿ ਮਿੱਠਾ ਖਵਾ ਕੇ ਗੁੰਝਲਾਂ 'ਚ ਵੀ ਤੁਸੀਂ ਪਾਉਣਾ ਤੇ ਕਢਾਉਣਾ ਵੀ ਤੁਸੀਂ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਉਹ ਤਾਂ ਦੁਨੀਆ ਸੂਤਰ ਆਉਂਦੀ ਆ।
ਇੱਕ ਕੁਐਸਚਨ ਕਰਾਂਗਾ, ਇਹ ਜਦੋਂ ਦਾ ਤੁਸੀਂ ਪ੍ਰਧਾਨਗੀ ਜਾਏ, ਇਹ ਸਫ਼ਰ ਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਉਣਤਾਈਆਂ ਆਈਆਂ ਜੀ?
ਮੈਂ ਦੱਸਦਾ, ਇੱਕ ਮਿੰਟ ਮੁਖਤਾਰ ਵੀਰ ਨੂੰ ਚਾਹ ਚੂਹ ਕਰ ਲਾ, ਮੁੰਡਾ ਇੰਟਰਵਿਊ ਲੈਣ ਆਇਆ।
ਹਾਂਜੀ ਹਾਂਜੀ, ਕਰ ਲੈਣੇ, ਚਾਹ ਕਰ ਲੈਣੇ ਆ, ਲੈ ਲਈ
ਹਾਂ ਹਾਂ, ਕੋਈ ਗੱਲ ਨਹੀਂ।
ਸਮੋਸੇ ਵੀ ਲੈ ਆਏ ਹੋ?
ਲੈ ਆਉਣੇ।
ਹੁਣ ਤਾਂ ਇਹ ਸਾਨੂੰ ਕੀ ਆਉਣੀ ਸੀ ਜੀ ਕਿ ਥੋੜਾ ਬਹੁਤਾ ਜੇ ਤੈਨੂੰ ਪਤਾ ਕਿ ਲੋਕ ਸਾਡੇ ਤੇ ਉਂਗਲਾਂ ਚੁੱਕਦੇ ਸੀ ਵੀ ਬੰਦਾ ਨਹੀਂ ਠੀਕ, ਬੰਦਾ ਨਹੀਂ ਠੀਕ ਹੈ, ਫਿਰ ਤੈਨੂੰ ਪਤਾ ਖਵਾ ਪਿਆ ਕੇ ਆਪਾਂ ਬੰਦੇ ਸਾਰੇ ਸੈੱਟ ਕਰ ਲਏ ਤੇ ਮੁੜ ਕੇ ਹੁਣ ਤਾਈ ਕੋਈ ਆਈ ਨਹੀਂ ਹੈਗੀ।
ਚੱਲ ਇਸੇ ਬਹਾਨੇ ਆਪਾਂ ਖਾ ਲਾਂਗੇ।
ਅੱਛਾ ਜੀ, ਠੀਕ ਹੈ ਜੀ। ਤੇ ਇੱਕ ਮੈਨੂੰ ਦੱਸੋ ਜੀ, ਆ ਜਿੰਨਾ ਤੁਹਾਡਾ ਨਾਂ ਬਣ ਗਿਆ ਆ ਚੰਨ ਪ੍ਰਧਾਨ, ਸਾਰੇ ਪਾਸੇ ਲੋ ਕੀਤੀ ਆ, ਤੇ ਜਦੋਂ ਬੱਦਲ ਆ ਜਾਂਦੇ ਆ ਕਾਲੇ, ਉਦੋਂ ਤੁਹਾਡਾ ਫਿਰ ਸਿਲਸਿਲਾ ਕਿੱਦਾਂ ਚੱਲਦਾ ਜੀ?
ਵੇਖੋ ਜੀ, ਜਦੋਂ ਕਾਲੇ ਬੱਦਲ ਆ ਜਾਂਦੇ ਆ ਨਾ, ਤਾਂ ਸਾਡੇ ਕੋਲ ਟਾਰਚ ਵੀ ਹੁੰਦੀ ਆ, ਆਹੀ ਆਪਣੇ ਜੋਗੀ ਰੋਸ਼ਨੀ ਕਰ ਹੀ ਲੈਂਦੇ ਆ।
ਹੂੰ
ਹਾਂ,
ਆਪਣੇ ਨਾਲ ਵਾਸਤਾ ਵਾ।
ਤੇ ਬਾਕੀ ਗੱਲ ਇਹ ਹੈਗੀ ਆ, ਇਹ ਲਿਖਦੀ ਵੀ ਸੱਤਰ ਅੱਸੀ ਪਿੰਡਾਂ ਉੱਤੇ ਆਪਣੀ ਪ੍ਰਧਾਨਗੀ ਚੱਲਦੀ ਆ।
ਸੱਤਰ ਅੱਸੀ ਪਿੰਡਾਂ ਤੇ।
ਹਾਂ,
ਇਹ ਲੱਗਦਾ ਪ੍ਰਧਾਨ ਦੀ ਇੰਟਰਵਿਊ ਲਾ ਕੇ ਨਾ, ਚੰਨ ਪ੍ਰਧਾਨ ਦੀ ਇੰਟਰਵਿਊ ਲਾ ਕੇ ਤੇ ਮੈਂ ਤੇ ਟੀ ਆਰ ਪੀ ਮੇਰੀ ਵੱਧ ਜਾਣੀ ਆ। ਮੈਂ ਚੰਗੀ ਜਗ੍ਹਾ ਆ ਗਿਆ। ਵੈਸੇ ਵੀ ਜਾਣਦੇ ਹਾਂ, ਪਰ ਕਰਤੂਤਾਂ ਇਹਦੀਆਂ ਹੈ ਉਦਾਂ ਦੀਆਂ ਹੀ ਆ।
ਓਏ ਬਕਵਾਸ ਨਾ ਕਰੀ ਜਾਵੀਂ ਵਿੱਚ,
ਉਹ ਨਹੀਂ ਨਹੀਂ ਚੰਨ ਸਾਹਿਬ, ਚੰਨ ਸਾਹਿਬ ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ।
ਤੈਨੂੰ ਪਤਾ ਵੀ ਹੈਗਾ ਫਿਰ ਸਾਡਾ।
ਅੱਛਾ ਚੰਨ ਸਾਹਿਬ, ਮੈਂ ਇੱਕ ਕੁਐਸਚਨ ਕਰਨਾ ਆ। ਆ ਜਿਹੜੀ ਜ਼ਿਲ੍ਹੇ ਲੈਵਲ ਤੇ ਮਿਊਨਸੀਪਲ ਕਾਰਪੋਰੇਸ਼ਨ ਦੀ ਆਪਣਾ ਇਲੈਕਸ਼ਨ ਹੋਈ ਆ,
ਇਧਰੋਂ ਕੇ ਗੱਲ ਕਰਾਂ ਥੋੜਾ ਮੇਰਾ ਵੀਰ।
ਮੈਂ ਕਿਹਾ ਤੁਸੀਂ ਫੇਰ ਕਹਿਣਾ ਆ ਵੀ ਕਿਤੇ ਅੰਗੂਰ ਨਾ ਖਾਣ ਲੱਗ ਪਏ।
ਹਾਂ,
ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਤੁਸੀਂ ਬੰਦਾ ਵਿਰੋਧੀ ਪਾਰਟੀ ਦਾ ਜਿਤਾਤਾ ਜਦ ਕਿ ਤੁਸੀਂ ਆਪਣੀ ਦਾ ਜਿਤਾਉਣਾ ਸੀ। ਇਹ ਚੱਕਰ ਮੈਨੂੰ ਸਮਝ ਨਹੀਂ ਆਇਆ। ਮੇਰੀ ਤਾਂ ਸਾਰੀ ਰਾਤ ਪੀੜ ਹੁੰਦੀ ਰਹੀ, ਸਿਰ ਦਰਦ।
ਵੇਖ ਵੀਰ, ਮੇਰੀ ਸੁਣ ਗੱਲ, ਸਾਡੀ ਪਾਰਟੀ 'ਚ ਬੰਦਾ ਮਗਰੋਂ ਆ ਕੇ ਉਹ ਜਿੱਤ ਕੇ ਉਹ ਲੀਡਰ ਬਣ ਜਾਵੇ, ਖਾਲਾ ਖਾਲਾ ਅਸੀਂ ਕਿਹਨੂੰ ਲੀਡਰ ਬਣ ਦਿੰਦੇ ਆ? ਏਦਾਂ ਹੋਣ ਦਿੰਦੇ ਆ? ਵਿਰੋਧੀ ਪਾਰਟੀ ਜਾ ਕੇ ਆਪਾਂ ਸਪੋਰਟ ਕਰਾਈ, ਆਪਣੀ ਪਾਰਟੀ ਦਾ ਬੰਦਾ ਹਰਾਇਆ, ਸਾਡਾ ਉਧਰ ਵੀ ਟੌਰ ਤੇ ਇੱਧਰ ਵੀ ਟੌਰ। ਤੇ ਬਾਅਦ ਵਿੱਚ ਜਦੋਂ ਪਤਾ ਲੱਗਾ ਵੀ ਉਹ ਆਪਣਾ ਵਿਰੋਧੀ ਪਾਰਟੀ ਵਾਲਾ ਜਿੱਤ ਗਿਆ, ਉਹਦੇ ਘਰ ਆਪਾਂ ਵਧਾਈ ਦੇ ਆਏ, ਆਪਣੇ ਘਰ ਵਾਲੇ ਪਾਸੇ ਆਪਾਂ ਹਿਰਖ ਕਰ ਆਏ ਵੀ ਭਾਈ ਸਾਹਿਬ ਤੁਸੀਂ ਹਾਰ ਗਏ ਜੇ।
ਤੇ ਆ ਪਿੱਛੇ ਹੀ ਜਿਹੜਾ ਤੁਸੀਂ ਮੁੰਡਾ ਫੜਾਇਆ ਸੀ ਥਾਣੇ, ਤੇ ਬਾਅਦ ਚ ਪਤਾ ਲੱਗਦਾ ਚੰਦ ਸਾਹਿਬ ਨੇ ਫੜਾਇਆ ਤੇ ਚੰਦ ਸਾਹਿਬ ਨੇ ਕਢਾ ਲਿਆ। ਉਹਦਾ ਮੈਨੂੰ ਥੋੜਾ ਜਿਹਾ ਮਸਲਾ ਗੰਭੀਰ ਜਿਹਾ ਲੱਗਾ, ਸਮਝ ਨਹੀਂ ਲੱਗੀ ਜੀ।
ਉਹ ਵੀਰ, ਉਹ ਸਾਮੀ ਚੰਗੀ ਸੀ ਹੈਂ। ਆਪਾਂ ਐਸ ਐਚ ਓ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਮੀ ਚੰਗੀ ਹੈਗੀ ਆ, ਥੋੜਾ ਟਾਈਟ ਕਰ ਲਓ। ਵੀਰ, ਅੰਗੂਰ ਖੱਟੇ ਨਹੀਂ ਲੱਗ ਖੱਟੇ ਨਹੀਂ ਲੱਗਦੇ।
ਨਾ ਜੀ ਨਾ, ਮਿੱਠੇ ਮਿੱਠੇ, ਇੱਕਦਮ ਮਿੱਠੇ।
ਹਾਂ ਹਾਂ, ਤੇ ਉਹ ਸਾਡਾ ਡੇਢ ਲੱਖ ਰੁਪਏ 'ਚ ਆਪਾਂ ਗੱਲ ਕਰਾਈ ਸੀ ਉਹਨਾਂ ਦੀ, ਤੇ ਪੰਜਾਹ ਹਜ਼ਾਰ ਰੁਪਇਆ ਆਪਣੀ ਝੋਲੀ 'ਚ ਪੈ ਗਿਆ, ਲੱਖ ਰੁਪਇਆ ਐਸ ਐਚ ਓ ਸਾਹਿਬ ਨੂੰ ਦੇ ਦਿੱਤਾ, ਤੇ ਪ੍ਰਧਾਨ ਪ੍ਰਧਾਨ। ਹਾਂ।
ਅੱਛਾ ਜੀ, ਹੁਣ ਤੁਹਾਡਾ ਤੁਹਾਨੂੰ ਮੈਂ ਇੱਕ ਲਾਸਟ ਕੁਐਸਚਨ ਕਰਾਂਗਾ ਵੀ ਤੁਹਾਡੀ ਇੰਨੀ ਚੜ੍ਹਤ ਹੋ ਗਈ ਆ, ਆਸਮਾਨ ਤੱਕ ਤੁਹਾਡੀਆਂ ਗੱਲਾਂ ਹੋ ਰਹੀਆਂ, ਮੈਂ ਕਹਿੰਦਾ ਪੰਛੀ ਵੀ ਤੁਹਾਡੀਆਂ ਗੱਲਾਂ ਕਰਦੇ ਆ। ਉਹ ਮੈਨੂੰ ਉਦੋਂ ਪਤਾ ਲੱਗਾ ਜਦੋਂ ਦੋ ਚਾਰ ਬਿੱਠਾਂ ਮੇਰੇ ਪਈਆਂ ਸੀ। ਤੇ ਇਹ ਦੁਕਾਨ ਤੁਹਾਡੀ ਜਿਉਂ ਦੀ ਤਿਉਂ ਆ, ਇਹ ਤੇ ਰੈਸਟੋਰੈਂਟ ਬਣ ਜਾਣਾ ਚਾਹੀਦਾ, ਇਹ ਮੈਨੂੰ ਸਮਝ ਨਹੀਂ ਲੱਗੀ ਜੀ ਇਹਦੀ।
ਬਸ ਕੋਈ ਥਾਂ ਥੂ ਦਾੜ ਥੱਲੇ ਆ ਗਿਆ ਤੇ ਪਾ ਲਾਂਗੇ ਦੁਕਾਨ ਉੱਥੇ ਵੀ ਆਪਾਂ।
ਅੱਛਾ, ਦਾੜ ਥੱਲੇ ਆਊ ਤੇ ਫੇਰ
ਆਹੋ, ਤੈਨੂੰ ਪਤਾ ਫਿਰ, ਤੈਨੂੰ ਪਤਾ ਆਪਣੇ ਕੋਲੋਂ ਫਿਰ ਕਿੱਥੇ ਇੰਨੇ ਔਖਾ ਹੋ ਜਾਂਦਾ ਕੰਮ।
ਚੰਨ ਦੇ ਕੰਮ ਤੇ ਵਾਕਈ ਭੈੜੇ ਆ। ਇਹਦੀ ਇੰਟਰਵਿਊ ਕੀ ਲਾਉਣੀ, ਮੈਨੂੰ ਤਾਂ ਡਰ ਹੀ ਲੱਗਣ ਲੱਗ ਪਿਆ।
ਤੇ ਮੇਰੀ ਸੁਣ ਗੱਲ, ਕੇਲੇ ਕੂਲੇ ਘਰ ਵਾਸਤੇ ਦੇ ਦਾਂ?
ਹਾਂਜੀ ਹਾਂਜੀ, ਇੱਥੇ ਤਾਂ ਮੰਗਾਓ ਹਾਂ, ਤੁਹਾਡਾ ਬੰਦਾ ਵੀ ਬੜਾ ਭੁੱਖਾ ਪਿੱਛੇ ਖਲੋਤਾ ਜੇ, ਲੂਣ ਲਵਾਓ ਹਾਂ ਕਿਤੇ, ਚੀਰ ਪਵਾਓ ਇਹਨੂੰ।
ਓਏ ਸਾਰੇ
ਭਾਈ ਆਪਾਂ ਨਾਲ ਆ ਤੁਹਾਡੇ।
ਨਾਲੇ ਨਾਲੇ ਪ੍ਰਧਾਨ
ਇਹ ਬੰਦੇ ਆਪਣੇ ਨਾਲ ਸਾਰੇ ਆ, ਪੀਏ ਨਹੀਂ ਆ ਇਹ, ਇਹ ਮੇਰੇ ਥੰਮ ਵਰਗੇ ਯਾਰ ਆ।
ਇਹ ਪੀਏ ਸਾਹਿਬ ਤੁਹਾਡੇ? ਅੱਛਾ ਜੀ,
ਸ਼ਾਮਾਂ ਨੂੰ ਪੈਗ ਸ਼ੈਗ ਇਕੱਠੇ ਲਾਈਦਾ ਹੈ, ਕੋਈ ਕੋਈ ਤੂੰ ਨਹੀਂ ਤਾਂ ਕਰੀਦਾ, ਫੜ ਕੇ ਗਿੱਚੇ ਫੜ ਕੇ ਢਾ ਲਈਦਾ।
ਉਹ ਵੀ ਅੰਗਰੇਜ਼ੀ
ਹਾਂ
ਗਰੇਜੀ ਗਰੇਜੀ।
ਅੰਗਰੇਜ਼ੀ ਭਾਈ, ਇਹਨੇ ਸਾਰੇ ਖਾਏ ਨੇ ਜੇ ਅੰਗੂਰ।
ਹਾਂ, ਚੱਲ ਬੱਲੇ ਬੱਲੇ ਵੀ ਇਹਨੇ ਸਾਡੀ ਕਰਨੀ ਆ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਠੀਕ ਹੈ ਭਾਜੀ,
ਉਦਾਂ ਹੀ ਕਿਸੇ ਨੂੰ ਉਦਾਂ ਹੀ ਕਿਸੇ ਨੂੰ ਦੁਕਾਨ ਤੇ ਨਹੀਂ ਚੜ੍ਹਨ ਦਿੰਦੇ।
ਠੀਕ ਆ ਗੁਰੂ, ਇਹਨੂੰ ਆਪਾਂ ਖਲੋਣ ਨਹੀਂ ਦੇਣਾ ਇੱਥੇ।
ਹਾਂ ਹਾਂ, ਤੇ ਇਹ ਅੱਛਾ ਮੇਰੀ ਸੁਣ ਗੱਲ ਗੁਰੂਆ, ਆਉਂਦਾ ਜਾਂਦਾ ਰਹਿਣਾ, ਖਾਣਾ ਪੀਣਾ ਵੀ ਰਹਿੰਦਾ, ਇੰਟਰਵਿਊ ਪੂਰੀ ਠੋਕ ਕੇ ਲਾਉਣੀ ਵਧੀਆ ਤਰੀਕੇ ਨਾਲ।
ਲਓ ਜੀ, ਮੈਂ ਕਿਹਾ ਠੋਕ ਕੇ ਠੋਕ ਕੇ ਪੂਰੀ ਪੂਰੇ ਚੈਨਲਾਂ ਤੇ ਚੱਲੂਗੀ, ਪੂਰੇ ਪੂਰੇ ਚੈਨਲਾਂ ਤੇ ਸਾਢੇ ਸੱਤ ਵਜੇ ਦੀਆਂ ਖਬਰਾਂ।
ਆਹੋ, ਇਹ ਇਹਦਾ ਟਾਈਟਲ ਕੀ ਰੱਖਣਾ ਜੀ?
ਟਾਈਟਲ ਚੰਨ ਪ੍ਰਧਾਨ ਤੇ ਕੰਮ।
ਉਹ ਫੜੇ ਮੂੰਹ ਤੇਰਾ ਗਲਤ ਨਾ ਕੋਈ ਲਾ ਦੀ ਕਰੇ, ਬਣੀ ਪਤਲੀ ਖੂਹ ਚ ਨਾ ਪਾ ਦੀ।
ਤੇਰੀ ਇੰਟਰਵਿਊ ਦੇ ਚੱਕਰ 'ਚ ਆਪਾਂ ਕੋਈ ਪੁੱਠਾ ਨਾ ਪੰਗਾ ਪਲ ਪਾ ਜੇ।
ਹਾਂ ਹਾਂ
ਇਹ ਚੰਦ ਸਾਹਿਬ, ਇਹ ਮੈਂ ਤਾਂ ਤੁਹਾਨੂੰ ਕੀਤੇ ਸਵਾਲ ਤੇ ਤੁਸੀਂ ਮੈਨੂੰ ਦਿੱਤੇ ਉਹਦੇ ਉੱਤਰ।
ਹੂੰ
ਕੋਈ ਤੁਹਾਡਾ ਸਵਾਲ?
ਸਾਡਾ ਸਵਾਲ ਕੋਈ ਨਹੀਂ, ਬਸ ਤੂੰ ਪੜਾ ਚਾੜ ਦੇ ਬਸ, ਵਧੀਆ ਤਾਂ ਤਰੀਕੇ ਨਾਲ ਲਾਉਣੀ ਇੰਟਰਵਿਊ।
ਸਾਨੂੰ ਲੋਕੀ ਸਵਾਲ ਕਰਦੇ ਆ, ਆਪਾਂ ਨਹੀਂ ਕਿਸੇ ਨੂੰ ਸਵਾਲ ਕਰਦੇ।
ਅੱਛਾ ਜੀ, ਅੱਛਾ ਜੀ।
ਹਾਂਜੀ,
ਹਾਂ, ਤੁਸੀਂ ਵਾਹਵਾ ਬੰਦੇ ਆਪਣੇ ਗਾਈਡ ਕੀਤੇ ਆ, ਮੈਂ ਕਹਿੰਦਾ ਫੁੱਲ ਫੁੱਲ।
ਇਹ ਮੇਰੇ ਸਪੋਰਟਰ, ਮੇਰੀਆਂ ਬਾਹਾਂ ਆਈ, ਬਾਹਾਂ ਮੇਰੀਆਂ ਬਾਹਾਂ, ਰੋਜ਼ ਹੀ ਰੋਜ਼ ਪੈਗ ਸ਼ੈਗ ਲੱਗਦੇ ਸਾਡੇ।
ਆਪਾਂ ਨਾਲ ਆ। ਨਾਲ ਆ ਜੀ, ਨਾਲ ਆ।
ਠੀਕ ਹੈ, ਠੀਕ ਹੈ।
ਇਹ ਸਲਾਹ ਨਾਲ ਇੰਟਰਵਿਊ ਹੋਣ ਡਈ, ਉਹਦਾ ਤੇ ਟਾਈਮ ਹੈ ਨਹੀਂ ਭਾਜੀ।
ਓਏ ਆ ਵੇਖੋ ਭਰਾਵਾ, ਮੈਂ ਤੇਰੀ ਇੰਟਰਵਿਊ ਲਵਾ ਕੇ ਮੈਂ ਨਹੀਂ ਫਸਣਾ, ਮੈਂ ਚੱਲਿਆ, ਤੈਨੂੰ ਕੀਤੀ ਬਾਏ ਬਾਏ।
ਆਹੋ।
ਉਹ ਫੜੇ ਮੂੰਹ ਤੇਰਾ, ਫੜੇ ਮੂੰਹ ਤੇਰਾ, ਅੰਗੂਰ ਵੀ ਖਾ ਗਿਆ ਤੇ ਇੰਟਰਵਿਊ ਤੂੰ ਲਾਉਣੀ ਨਹੀਂ ਤਾਂ ਆਇਆ ਹੀ ਕਰਨ ਹਾਂ। ਫੜੇ ਮੂੰਹ ਕਰ ਤੁਹਾਡਾ।